ਉਹਨਾਂ ਨੂੰ ਫਿਰ ਅੱਗੇ ਫਿਰੌਤੀ ਦੇ ਪੈਸੇ ਲੈਣ ਲਈ ਇਹਨੇ ਭੇਜਿਆ ਸੀ। ਇਹਦੇ ਚ ਬਾਅਦ ਚੋਂ ਫਿਰ ਪੁੱਛਗਿੱਛ 'ਚ ਜਦੋਂ ਆਈ ਡਿਟੇਲਸ ਤੇ ਇਹਦੀ ਮਦਰ ਦਾ ਨਾਮ ਵੀ ਨੋਮੀਨੇਟ ਕੀਤਾ ਜੀ, ਉਹ ਅਰੈਸਟ ਕਰ ਲਿਆ। ਸੋ ਇਹਦੇ ਵਿੱਚ ਚਾਰ ਹਜੇ ਤੱਕ ਮੁਲਜ਼ਮ ਕੀਤੇ ਆ, ਮੇਨ ਜਿਹੜੇ ਦੋ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਮਲੇਰਕੋਟਲਾ ਦੇ ਵਿੱਚ ਇੱਕ ਵਿਅਕਤੀ ਆਪਣੀ ਪ੍ਰਾਪਰਟੀ ਵੇਚਦਾ ਆ ਤੇ ਪੈਸੇ ਲੈ ਕੇ ਆਂਦਾ ਆ, ਪਰ ਉਸ ਦੀ ਭਿਣਕ ਕੁਝ ਸ਼ਰਾਰਤੀ ਅਨਸਰਾਂ ਨੂੰ ਮਿਲਦੀ ਹੈ, ਜਿਸ ਕਰਕੇ ਉਹ ਬੰਬੀਹਾ ਗੈਂਗ ਦਾ ਅਨਸਰ ਦੱਸ ਕੇ, ਗੰਗੀ ਅ, ਬੰਬੀਹਾ ਗੈਂਗ ਦਾ ਵਿਅਕਤੀ ਦੱਸ ਕੇ ਫਿਰੌਤੀ ਦੀ ਮੰਗ ਕਰਦਾ ਆ, ਪੰਜ ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕਰਦਾ ਆ। ਔਰ ਵੱਡੀ ਗੱਲ ਇਹ ਹੈ ਕਿ ਮਲੇਰਕੋਟਲਾ ਦੇ ਵਿੱਚ ਪਹਿਲੀ ਵਾਰ ਫਿਰੌਤੀ ਨੂੰ ਲੈ ਕੇ ਮਾਮਲਾ ਦਰਜ ਹੋਇਆ ਅਤੇ ਵੱਡੀ ਗੱਲ ਇਹ ਆ ਕਿ ਮਲੇਰਕੋਟਲਾ ਪੁਲਿਸ ਨੇ ਉਸ ਫਿਰੌਤੀ ਦੇ ਫੋਨ ਨੂੰ ਟਰੇਸ ਕੀਤਾ ਸਾਈਬਰ ਸੈੱਲ ਤੇ ਬਾਕੀ ਟੀਮ ਦੀ ਮਦਦ ਦੇ ਨਾਲ, ਸੀਆਈਏ ਟੀਮ ਦੀ ਮਦਦ ਦੇ ਨਾਲ, ਔਰ ਕਾਮਯਾਬੀ ਪ੍ਰਾਪਤ ਹੋਈ ਆ। ਔਰ ਇਸ ਦੇ ਤਾਰ ਕੈਨੇਡਾ ਨਾਲ ਵੀ ਜੁੜੇ ਨੇ, ਜਿਹਦੇ ਵਿੱਚ ਇੱਕ ਮਹਿਲਾ ਅ, ਕਰਮੀ ਵੀ ਅ, ਸ਼ਾਮਲ ਹੈ, ਮਹਿਲਾ ਆਰੋਪੀ ਵੀ ਸ਼ਾਮਲ ਹੈ ਤੇ ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ, ਅ, ਗੱਲਬਾਤ ਕਰ ਲੈਣੇ। ਸਰ, ਕਿੱਡੀ ਕੁ ਵੱਡੀ ਕਾਮਯਾਬੀ ਪੁਲਿਸ ਦੀ, ਪਹਿਲੀ ਗੱਲ ਮੰਨਦੇ ਆਪਾਂ ਜੀ?
ਇਹ ਬੜੀ ਅੱਛੀ ਕਾਮਯਾਬੀ ਹੈ ਕਿਉਂਕਿ ਬੜੀ ਦੇਰ ਬਾਅਦ ਮਲੇਰਕੋਟਲੇ ਦੇ ਏਰੀਏ ਵਿੱਚ ਐਕਸਟੋਰਸ਼ਨ ਦੀ ਕਾਲ ਆਈ ਹੈ। ਬਾਰਾਂ ਤਰੀਕ ਨੂੰ ਬਲਤੇਜ ਨੂੰ ਕਾਲ ਆਈ ਸੀਗੀ ਕੈਨੇਡਾ ਤੋਂ ਵੀ ਮੈਂ ਬੰਬੀਹਾ ਗੈਂਗ ਦਾ ਮੈਂਬਰ ਬੋਲਦਾ। ਜਸਪ੍ਰੀਤ ਜੱਸੂ ਨਾਂ ਦਾ ਬੰਦਾ ਬਾਅਦ ਚੋਂ ਆਇਡੈਂਟੀਫਾਈ ਹੋਇਆ, ਪਹਿਲੇ ਤਾਂ ਅਨਨੋਨ ਬੰਦੇ ਦਾ ਨਾਮ ਚੱਲ ਰਿਹਾ ਸੀਗਾ। ਉਹਦੇ ਵਿੱਚ ਇਹ ਪ੍ਰਾਪਰਟੀ ਇਹਨੇ ਕੋਈ ਵੇਚੀ ਹੋਣੀ ਹੈ ਲੁਧਿਆਣੇ ਤੇ ਇੱਥੋਂ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਵੀ ਇਹਦੇ ਕੋਲੇ ਪੈਸੇ ਹੈਗੇ ਆ ਤੇ ਫਿਰ ਇਹ ਥ੍ਰੈਟ ਕਾਲਾਂ ਕਾਫੀ ਦਿਨਾਂ ਦੀ ਕਰ ਰਿਹਾ ਸੀ। ਸੋ ਇਮੀਡੀਏਟਲੀ ਅਸੀਂ ਬਾਰਾਂ ਤਰੀਕ ਨੂੰ ਇਹ ਪਰਚਾ ਦਰਜ ਕਰਤਾ ਸੀ। ਫਿਰ ਇਹਦੇ ਵਿੱਚ ਐਸਪੀਡੀ, ਡੀਐਸਪੀਡੀ, ਸੀਆਈਏ ਤੇ ਸਾਈਬਰ ਸੈੱਲ ਦੇ ਇੰਚਾਰਜ ਦੀਆਂ ਟੀਮਾਂ ਬਣਾ ਕੇ ਤੇ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜਿਹਦੇ ਵਿੱਚ ਸਾਨੂੰ ਕੱਲ੍ਹ ਸ਼ਾਮ ਨੂੰ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਦੋ ਬੰਦੇ ਲਵਪ੍ਰੀਤ ਤੇ ਗੁਰਪ੍ਰੀਤ ਗੋਪੀ ਅਰੈਸਟ ਕੀਤੇ ਆ। ਫਿਰ ਉਹਨਾਂ ਦੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਸੀ ਵੀ ਜਸਪ੍ਰੀਤ ਜੱਸੂ ਹੈ ਜਿਹੜਾ ਬੰਦਾ ਕਾਲ ਕਰ ਰਿਹਾ ਸੀ ਤੇ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਜਿਹੜੀ ਜਸਪ੍ਰੀਤ ਜੱਸੂ ਦੀ ਜ਼ਮੀਨ ਹੈ ਉਹਦਾ ਕੰਬਾਈਨ ਦਾ ਡਰਾਈਵਰ ਸੀਗਾ। ਉਹਨੂੰ ਲਾਲਚ ਦਿੱਤਾ ਸੀ ਵੀ ਆਪਾਂ ਇੱਦਾਂ ਕੰਮ ਕਰਾਂਗੇ ਤੇ ਤੈਨੂੰ ਵੀ ਮੈਂ ਪੈਸੇ ਦਊਂਗਾ ਜੀ। ਉਹਨੇ ਅੱਗੋਂ ਫਿਰ ਲਵਪ੍ਰੀਤ ਨਾਲ ਟਾਈ ਅਪ ਕਰਕੇ ਸੋ ਇਹ ਕੱਲ੍ਹ ਜਦੋਂ ਪਲਾਨ ਕਰਕੇ ਦੋ ਬੰਦੇ ਅਰੈਸਟ ਕੀਤੇ ਗਏ। ਇਹਦੇ ਵਿੱਚ ਜਿਹੜੀ ਜਸਪ੍ਰੀਤ ਜੱਸੂ ਦੀ ਮਦਰ ਹੈ, ਕਿਉਂਕਿ ਉਹਨੂੰ ਪੈਸੇ ਦੇਣੇ ਸੀ ਅੱਗੋਂ ਫਿਰ ਉਹ ਪੈਸੇ ਬਾਹਰ ਜਾਣੇ ਸੀਗੇ, ਉਹਨੂੰ ਵੀ ਅਸੀਂ ਨੋਮੀਨੇਟ ਕੀਤਾ। ਫਰਦਰ ਅਸੀਂ ਇਹਦੇ 'ਚ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹ ਜਿਹੜਾ ਨੰਬਰ ਹੈ, ਜਿਹੜਾ ਬਲਤੇਜ ਦਾ ਨੰਬਰ ਹੈ, ਜਿਹੜਾ ਮਾਡਲ ਟਾਊਨ ਰਹਿੰਦਾ, ਉਹ ਕਿਹਨੇ ਪ੍ਰੋਵਾਈਡ ਕਰਾਇਆ। ਉਹ ਹੁਣ ਅਸੀਂ ਉਹਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ।
ਸਰ, ਮੰਨਦੇ ਹੋ ਕਿ ਪੁਲਿਸ ਦਾ ਤਾਲਮੇਲ ਬੜਾ ਵਧੀਆ ਟੀਮ ਵਰਕ ਹੋਇਆ ਜੀ?
ਬੜਾ ਅੱਛਾ। ਇਹਦੇ ਵਿੱਚ ਐਸਪੀਡੀ, ਡੀਐਸਪੀਡੀ, ਸੀਆਈਏ ਇੰਚਾਰਜ ਤੇ ਜਿਹੜੇ ਸਾਈਬਰ ਸੈੱਲ ਦੇ ਇੰਚਾਰਜ ਹੈ, ਇਹ ਬੜੀ ਮਿਹਨਤ ਇਹਨਾਂ ਨੇ ਕੀਤੀ। ਚਾਰ ਪੰਜ ਦਿਨ ਦੇ ਬੜੇ ਦੇਰ ਦੇ ਅਸੀਂ ਲੱਗੇ ਹੋਏ ਸੀ, ਛੋਟੀ ਛੋਟੀ ਇਨਪੁਟ ਵੱਧਦੇ ਵੱਧਦੇ। ਸੋ ਇਹ ਬੜੀ ਇੱਕ ਅੱਛੀ ਕਾਮਯਾਬੀ ਹੈ ਸਾਡੀ ਟੀਮ ਦੀ।
ਅ, ਸਰ, ਕੀ ਲੱਗਦਾ ਕਿ ਪਹਿਲੀ ਵਾਰ ਅਜਿਹੀ ਥ੍ਰੈਟ ਕਾਲ ਆਈ ਹੈ ਤੇ ਪੁਲਿਸ ਨੇ ਕਾਮਯਾਬੀ?
ਦੋ ਇਹ ਕਿਉਂਕਿ ਸਾਡੇ ਏਰੀਏ ਦੇ ਵਿੱਚ ਮਲੇਰਕੋਟਲੇ ਦੇ ਵਿੱਚ ਮੇਰੇ ਹੁੰਦੇ ਪਹਿਲੀ ਵਾਰੀ ਇਹ ਥ੍ਰੈਟ ਕਾਲ ਇਦਾਂ ਦੀ ਆਈ ਸੀ ਗੈਂਗਸਟਰ ਦੀ, ਤੋਂ ਅਸੀਂ ਉਹਨੂੰ ਟਰੇਸ ਕੀਤਾ ਬੜੀ ਮਿਹਨਤ ਨਾਲ। ਅੱਗੇ ਵੀ ਅਸੀਂ ਸਾਡੀ ਟੀਮਾਂ ਵੈਸੇ ਵੀ ਅਲਰਟ ਰਹਿੰਦੀਆਂ, ਸਾਡੇ ਸਾਰੀਆਂ ਟੀਮਾਂ ਰੂਟੀਨ ਦੇ ਵਿੱਚ ਤੁਹਾਨੂੰ ਪਤਾ ਹੈ ਚੈਕਿੰਗ ਚੱਲਦੀ ਰਹਿੰਦੀ। ਅੱਜ ਵੀ ਕਾਸੋ ਆਪਰੇਸ਼ਨ ਸੀਗਾ। ਸੋ ਇਹ ਸਾਰੇ ਅਲਰਟ ਰਹਿੰਦੇ ਆ ਤੇ ਫਿਰ ਤਾਂ ਹੀ ਇਹ ਸਾਨੂੰ ਇਹ ਕਾਮਯਾਬੀ ਮਿਲੀ।
ਅ, ਸਰ, ਕੀ ਲੱਗਦਾ ਕਿ ਬੰਬੀਹਾ ਗੈਂਗ ਨਾਲ ਵਾਕਈ ਤਾਲਮੇਲ ਇਹਨਾਂ ਦਾ ਕੋਈ ਰਾਬਤਾ ਹੈ ਜਾਂ ਨਹੀਂ?
ਜੱਸੂ ਦਾ ਤਾਂ ਜਿਸ ਤਰ੍ਹਾਂ ਜੱਸੂ ਕਹਿ ਰਿਹਾ ਸੀ, ਉਹਨੂੰ ਥ੍ਰੈਟ ਦਿੱਤੀ ਸੀ ਬਲਤੇਜ ਨੂੰ ਵੀ ਇਹੀ ਸੀਗਾ ਵੀ ਬ- ਮੈਂ ਬੰਬੀਹਾ ਗੈਂਗ ਦਾ ਮੈਂਬਰ ਆ। ਸੋ ਅੱਗੇ ਇਹਨਾਂ ਨੂੰ ਤਾਂ ਉਹਨਾਂ ਨੇ ਅੱਗੇ ਜੱਸੂ ਨੇ ਹਾਇਰ ਕੀਤਾ ਸੀਗਾ।
ਜੀ ਬਿਲਕੁਲ, thank you ਜੀ।
ਦੱਸ ਦਈਏ ਕਿ ਮਲੇਰਕੋਟਲਾ ਪੁਲਿਸ ਦੀ ਤਾਲਮੇਲ ਦੇ ਨਾਲ ਇੱਕ ਬਹੁਤ ਵਧੀਆ ਜਿਹੜੇ ਹੈਗੀ ਆ ਇਹ ਕਾਮਯਾਬੀ ਹਾਸਲ ਹੋਈ ਹੈ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਹਾਲਾਂਕਿ ਇੱਕ ਗ੍ਰਿਫਤਾਰੀ ਮਹਿਲਾ ਦੀ ਬਾਕੀ ਹੈ। ਕਿੱਥੇ ਤਾਰ ਜੁੜੇ ਨੇ ਬੰਬੀਹਾ ਗੈਂਗ ਨਾਲ ਹੈ ਜਾਂ ਨਹੀਂ, ਜਾਂ ਫਿਰ ਕੈਨੇਡਾ ਤੋਂ ਨੰਬਰ ਕਿਵੇਂ ਪ੍ਰੋਵਾਈਡ ਕਰਵਾਇਆ, ਕਿਹਨੇ ਪ੍ਰੋਵਾਈਡ ਕਰਵਾਇਆ, ਇਹ ਵੀ ਵੱਡਾ ਸਵਾਲ ਹੈ। ਤੇ ਜਲਦ ਹੀ ਇਸ ਨੂੰ ਸੁਲਝਾ ਲਿੱਤਾ ਜਾਏਗਾ। ਮਲੇਰਕੋਟਲਾ ਤੋਂ ਗੌਰਵ ਖੁੱਲਰ ਦੇ ਨਾਲ ਸੁੱਖਾ ਖੇੜੀਵਾਲਾ।